Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਮਾਤਾ ਕਮਖਿਆ ਦੇਵੀ ਦਾ, ਮਾਂ ਕਮਖਿਆ ਦੇਵੀ ਦਾ ਇੱਕ ਬਹੁਤ ਸ਼ਕਤੀਸ਼ਾਲੀ ਯੰਤਰ ਲੈ ਕੇ ਹਾਜ਼ਰ ਹੋਇਆ। ਇਸ ਯੰਤਰ ਦੇ ਨਾਲ ਮਾਂ ਕਮਖਿਆ ਹਰ ਇੱਕ ਕੰਮ ਪੂਰਾ ਕਰਦੀ ਹੈ। ਜਿਹੜਾ ਤੁਸੀਂ ਕੰਮ ਸੋਚਿਆ ਹੋਵੇ ਉਹ ਕੰਮ ਪੂਰਾ ਕਰੇਗੀ ਮਾਤਾ। ਯੰਤਰ ਦੇ ਨਾਲ ਸਾਰੇ ਕੰਮ ਰਾਸ ਹੁੰਦੇ ਆ। ਦੁਨੀਆ ਦਾ ਕੋਈ ਐਸਾ ਕੰਮ ਨਹੀਂ ਜਿਹੜਾ ਇਸ ਯੰਤਰ ਦੇ ਵਿੱਚ ਲਿਖਿਆ ਹੋਵੇ ਪੂਰਾ ਨਾ ਹੋਵੇ। ਤਾਂ ਦੋਸਤੋ, ਯੰਤਰ ਬਹੁਤ ਪਾਵਰਫੁਲ, ਬਹੁਤ ਸ਼ਕਤੀਸ਼ਾਲੀ ਯੰਤਰ ਆ। ਇਸ ਯੰਤਰ ਨੂੰ ਬਣਾ ਕੇ ਇਹਦੀ ਵਰਤੋਂ ਕਿੱਦਾਂ ਕਰਨੀ ਹੈ, ਸਾਰਾ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ, ਦੱਸਾਂਗੇ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤੇ ਹੁਣ ਗੱਲ ਕਰਦੇ ਹਾਂ ਮਾਤਾ ਕਮਖਿਆ ਦੇਵੀ ਦੇ ਇਸ ਯੰਤਰ ਬਾਰੇ, ਜਿਹੜਾ ਕਿ ਹਰ ਇੱਕ ਕੰਮ ਪੂਰਾ ਕਰਦਾ ਹੈ। ਇਸ ਯੰਤਰ ਦੇ ਨਾਲ ਹਰ ਇੱਕ ਕੰਮ ਰਾਸ ਹੁੰਦਾ ਹੈ। ਦੁਨੀਆ ਦਾ ਕੋਈ ਐਸਾ ਕੰਮ ਨਹੀਂ ਜਿਹੜਾ ਪੂਰਾ ਨਹੀਂ ਹੁੰਦਾ। ਤੇ ਯੰਤਰ ਬਹੁਤ ਸ਼ਕਤੀਸ਼ਾਲੀ ਆ। ਦੁਨੀਆ ਦਾ ਕੋਈ ਕੰਮ ਸੋਚਿਆ ਹੋਵੇ ਤੁਸੀਂ, ਹਰ ਇੱਕ ਕੰਮ ਜਿਹੜਾ ਜਿੱਦਾਂ ਤੁਹਾਡਾ ਕੋਈ ਮਨ ਦੀ ਕੋਈ ਸੋਚ, ਮਨ ਦੀ ਕੋਈ ਇੱਛਾ ਹੋਵੇ ਜਿਹੜੀ ਜ਼ਿੰਦਗੀ 'ਚ ਪੂਰਾ ਹੋ ਸਕੀ ਹੋਵੇ, ਇਸ ਯੰਤਰ ਦੇ ਵਿੱਚ ਤੁਸੀਂ ਸਕਰੀਨ 'ਤੇ ਤੁਹਾਡੇ ਆ ਰਿਹਾ ਹੋਊਗਾ, ਉੱਪਰ ਤੁਸੀਂ ਆਪਣਾ ਨਾਮ ਲਿਖ ਦੇਣਾ ਯੰਤਰ ਦੇ, ਠੀਕ ਹੈ। ਤੇ ਵਿੱਚ ਤੁਸੀਂ ਆਪਣਾ ਕੰਮ ਆ ਜਿੱਥੇ ਕਾਰਿਆ ਲਿਖਿਆ, ਹਿੰਦੀ ਦੇ ਵਿੱਚ ਇਹ ਯੰਤਰ ਬਣਿਆ ਹੋਇਆ, ਤੁਸੀਂ ਹਿੰਦੀ 'ਚ ਲਿਖ ਦੇਣਾ ਜਾਂ ਪੰਜਾਬੀ 'ਚ ਲਿਖ ਸਕਦੇ, ਕੋਈ ਦਿੱਕਤ ਨਹੀਂ। ਯੰਤਰ ਦੇ ਉੱਪਰ ਨਾਮ ਆਪਣਾ ਲਿਖਣਾ, ਥੱਲੇ ਆਪਣਾ ਕਾਰ ਜਿਹੜਾ ਵੀ ਕੰਮ ਆ ਤੁਸੀਂ ਉਹ ਲਿਖ ਦੇਣਾ, ਠੀਕ ਹੈ। ਹੋਰ ਤੁਸੀਂ ਕੁਛ ਨਹੀਂ ਕਰਨਾ। ਤੁਸੀਂ ਕੀ ਕਰਨਾ, ਭੋਜ ਪੱਤਰ ਹੁੰਦਾ ਜਿਹੜਾ ਪੂਜਾ ਦੀ ਸਮਾਨ ਤੋਂ ਭੋਜ ਪੱਤਰ ਮਿਲ ਜਾਂਦਾ, ਭੋਜ ਪੱਤਰ ਦਾ ਇੱਕ ਟੁਕੜਾ ਲੈ ਕੇ ਇਹਨੂੰ ਇਸੇ ਤਰ੍ਹਾਂ ਗੋਲ ਕਰ ਲੈਣਾ, ਗੋਲ ਬਣਾ ਲੈਣਾ ਯੰਤਰ ਤੋਂ ਵਿੱਚ, ਠੀਕ ਹੈ। ਗੋਲ ਬਣਾ ਕੇ ਜਿੱਦਾਂ ਜਿੱਦਾਂ ਉਹਦੇ ਖਾਨੇ ਵਿੱਚ ਬਣੇ ਹੋਏ ਆ, ਸਕਰੀਨ 'ਤੇ ਤੁਹਾਡੇ ਨਜ਼ਰ ਆ ਰਹੇ ਹੋਣੇ ਆ, ਉਸੇ ਤਰ੍ਹਾਂ ਹੀ ਸਾਰਾ ਯੰਤਰ ਤੁਸੀਂ ਲਿਖ ਲੈਣਾ। ਜਿਹੜਾ ਕਮਖਿਆ ਲਿਖਿਆ ਹੋਇਆ ਵਿੱਚ ਮਾਤਾ ਕਮਖਿਆ ਨਮਾ, ਠੀਕ ਹੈ, ਉਹ ਤੁਸੀਂ ਇਸੇ ਤਰ੍ਹਾਂ ਹਿੰਦੀ 'ਚ ਹੀ ਲਿਖਣਾ। ਜਿਹੜਾ ਤ੍ਰਿਕੋਣ ਬਣੇ ਹੋਏ ਵਿੱਚ, ਉਹਦੇ ਵਿੱਚ ਕੋਨਿਆਂ ਦੇ ਵਿੱਚ ਜੋ ਜੋ ਚੀਜ਼ ਲਿਖੀ ਹੋਈ ਹੈ, ਹਲੀਮ ਓਮ ਹਲੀਮ ਓਮ ਹਲੀਮ, ਇਹ ਸਾਰੇ ਤੁਸੀਂ ਇੱਦਾਂ ਲਿਖਣੇ ਆ, ਠੀਕ ਹੈ ਜੀ। ਇਹਨੂੰ ਇੱਦਾਂ ਬਣਾ ਲੈਣਾ ਯੰਤਰ ਨੂੰ ਪੂਰੀ ਤਰ੍ਹਾਂ। ਅਤੇ ਤੁਸੀਂ ਕੀ ਕਰਨਾ, ਇਹਨੂੰ ਬਣਾਉਣਾ ਤੁਸੀਂ ਕਾਗਜ਼ ਜਿਹੜਾ ਭੋਜ ਪੱਤਰ 'ਤੇ ਅਸ਼ਟਗੰਧ ਦੀ ਸਿਆਹੀ ਦੇ ਨਾਲ ਜਾਂ ਕੇਸਰ ਨਾਲ ਬਣਾਉਣਾ, ਠੀਕ ਹੈ ਜੀ। ਦੋ ਚੀਜ਼ਾਂ ਚੋਂ ਕਿਸੇ ਨਾਲ ਵੀ ਲੈ ਲਓ, ਅਸ਼ਟਗੰਧ ਦੀ ਸਿਆਹੀ ਜਾਂ ਕੇਸਰ, ਉਦੋਂ ਬਣਾਉਣਾ। ਇਹ ਯੰਤਰ ਜਿਹੜਾ ਆ ਇਹ ਸ਼ੁੱਕਰਵਾਰ ਵਾਲੇ ਦਿਨ ਬਣਾਉਣਾ ਆ, ਠੀਕ ਹੈ। ਸ਼ੁੱਕਰਵਾਰ ਨੂੰ ਬਣਾਉਣਾ ਆ ਅਤੇ ਇਹਦੀ ਨਰਾਤਿਆਂ 'ਚ ਪੂਜਾ ਹੁੰਦੀ ਹੈ ਪੂਰੀ ਵਿਧੀ ਦੀ। ਜਿਹੜੀ ਨਰਾਤੇ ਆਉਂਦੇ ਆ, ਨਰਾਤਿਆਂ 'ਚ ਇਹਦੀ ਵਿਧੀ ਹੁੰਦੀ ਆ, ਜਾਂ ਦੁਰਗਾ ਅਸ਼ਟਮੀ ਵਾਲੇ ਦਿਨ ਜਾਂ ਕੋਈ ਕਾਲੀ ਚੌਦਸ ਹੋਵੇ ਉਸ ਦਿਨ ਵੀ ਇਹ ਤਿਆਰ ਹੋ ਜਾਂਦਾ, ਪਰ ਤੁਸੀਂ ਹੋਲੀ 'ਤੇ ਵੀ ਇਹਨੂੰ ਤਿਆਰ ਕਰ ਸਕਦੇ ਆ। ਇਹਦਾ ਹੁਣ ਕਰਨ ਦਾ ਤਰੀਕਾ ਤੁਹਾਨੂੰ ਦੱਸ ਦਿੱਤਾ ਹੈ। ਅਸ਼ਟਗੰਧ ਨਾਲ ਬਣਾ ਲੈਣਾ। ਇਹਦੇ ਵਿੱਚ ਮਾਤਾ ਦਾ ਮੰਤਰ ਜਿਹੜਾ ਆ ਉਹ ਸੁਣ ਲਓ ਪਹਿਲਾਂ ਤਾਂ, ਕੀ ਮੰਤਰ ਆ। ਓਮ ਹਰੀਮ ਕਲੀਮ ਕਾਮਖਿਆਏ ਨਮः, ਓਮ ਹਰੀਮ ਕਲੀਮ ਕਾਮਖਿਆਏ ਨਮः, ਇਹ ਮੰਤਰ ਆ। ਮੰਤਰ ਫਿਰ ਸੁਣ ਲਓ, ਓਮ ਹਰੀਮ ਕਲੀਮ ਕਾਮਖਿਆਏ ਨਮः, ਬਸ ਇੰਨਾ ਕੁ ਮੰਤਰ ਆ। ਇਹ ਮੰਤਰ ਤੁਸੀਂ ਗਿਆਰਾਂ ਸੌ ਵਾਰ ਜਾਪ ਕਰਨਾ, ਗਿਆਰਾਂ ਨਹੀਂ ਗਿਆਰਾਂ ਸੌ ਨਹੀਂ ਗਿਆਰਾਂ ਹਜ਼ਾਰ, ਮਾਫ ਕਰਨਾ, ਗਿਆਰਾਂ ਹਜ਼ਾਰ ਇਹਦਾ ਜਾਪ ਕਰਨੇ ਆ ਤੁਸੀਂ। ਗਿਆਰਾਂ ਹਜ਼ਾਰ ਜੇ ਤੁਸੀਂ ਜਾਪ ਕਰਕੇ ਇਹਨੂੰ ਕਰਦੇ ਹੋ ਤੇ ਮੰ ਜਿਹੜਾ ਯੰਤਰ ਹੈ ਪੂਰੀ ਤਰ੍ਹਾਂ ਸਿੱਧੀ ਪ੍ਰਾਪਤ ਹੋ ਜਾਊਗਾ, ਕਦੀ ਯੰਤਰ ਖਰਾਬ ਨਹੀਂ ਹੋਊਗਾ ਦੁਬਾਰਾ। ਕਿਤੇ ਵੀ ਚੱਲ ਜਾਓ, ਚਾਹੇ ਸ਼ਮਸ਼ਾਨ 'ਚ ਚੱਲ ਜਾਓ, ਕਿਤੇ ਚੱਲ ਜਾਓ, ਯੰਤਰ ਬਸ ਇਸੇ ਤਰੀਕੇ ਨਾਲ ਤੁਸੀਂ ਤਿਆਰ ਕਰ ਲੈਣਾ। ਇਹ ਮੰਤਰ ਪੜ੍ਹਨ ਦੇ ਨਾਲ ਯੰਤਰ ਮੂਹਰੇ ਰੱਖ ਲੈਣਾ, ਮਾਤਾ ਦੀ ਫੋਟੋ, ਕੋਈ ਵੀ ਦੇਵੀ ਦੀ ਫੋਟੋ ਰੱਖ ਲਓ, ਮਾਂ ਦੁਰਗਾ ਦੀ, ਮਾਂ ਕਾਲੀ ਦੀ, ਕਿਸੇ ਦੀ ਫੋਟੋ ਰੱਖ ਕੇ ਮਾਂ ਕਮੱਖਿਆ ਦਾ ਧਿਆਨ ਕਰਕੇ ਮਾਤਾ ਕਾਲੀ ਨੂੰ ਧੂਫ ਅਗਰਬੱਤੀ ਲਾ ਕੇ ਥੋੜ੍ਹਾ ਜਿਹਾ ਸਮਾਨ ਰੱਖ ਲਿਓ, ਧੂਫ ਅਗਰਬੱਤੀ ਦੇ ਕੇ ਫੁੱਲ ਲੈ ਲਿਓ ਥੋੜ੍ਹੇ ਜਿਹੇ, ਥੋੜ੍ਹਾ ਜਿਹਾ ਮਿੱਠਾ ਲੈ ਲਿਓ, ਭੋਗ ਲਵਾ ਕੇ ਇਸ ਯੰਤਰ ਨੂੰ ਬਣਾ ਲੈਣਾ। ਗਿਆਰਾਂ ਹਜ਼ਾਰ ਜਾਪ ਕਰ ਲੈਣੇ ਆ ਇਹ, ਚਾਹੇ ਦੋ ਦਿਨ 'ਚ ਕਰ ਲਓ, ਚਾਹੇ ਤਿੰਨ ਦਿਨ 'ਚ ਕਰ ਲਓ, ਜਾਂ ਇੱਕ ਦਿਨ 'ਚ ਕਰਨੇ ਇੱਕ ਦਿਨ 'ਚ ਕਰ ਲਓ, ਠੀਕ ਹੈ। ਇਸ ਯੰਤਰ ਦੇ ਨਾਲ ਤੁਹਾਡਾ ਦੁਨੀਆ ਦਾ ਕੋਈ ਵੀ ਐਸਾ ਕੰਮ ਨਹੀਂ ਹੋਊਗਾ ਜਿਹੜਾ ਪੂਰਾ ਨਹੀਂ ਹੋਊ। ਚਾਹੇ ਪੈਸੇ ਦੀ ਤੰਗ, ਧੇਲੇ ਦੀ ਤੰਗੀ ਆ, ਉਹ ਲਿਖ ਸਕਦੇ ਆ। ਜੋ ਆਪਣਾ ਮਕਾਨ ਬਣਾਉਣਾ, ਮਕਾਨ ਦਾ ਲਿਖ ਸਕਦੇ ਆ। ਜੇ ਕੋਈ ਤੁਹਾਡਾ ਵਿਦੇਸ਼ ਯਾਤਰਾ ਬਾਰੇ ਲਿਖਣਾ ਚਾਹੋ, ਵਿਦੇਸ਼ ਯਾਤਰਾ ਵੀ ਤੁਹਾਡੀ ਪੂਰੀ ਹੋ ਜਾਏਗੀ। ਜੇ ਤੁਸੀਂ ਕੋਈ ਵੀ ਸੁੱਖ ਸਮਰਿੱਧੀ ਚਾਹੁੰਦੇ ਹੋ, ਸੁੱਖ ਸਮ ਕੋਈ ਸਹੂਲਤ ਚਾਹੁੰਦੇ ਹੋ ਜਿਹੜੀ ਦੁਨੀਆ ਦੀ ਕੋਈ ਨਹੀਂ ਪੂਰੀ ਹੋਈ, ਤੁਸੀਂ ਉਹ ਬੋਲ ਸਕਦੇ ਹੋ। ਇਹ ਚੀਜ਼ਾਂ ਜਿੰਨੀਆਂ ਵੀ ਤੁਸੀਂ ਇਹਦੇ ਵਿੱਚ ਬੋ ਲਿਖੀ, ਜਿਹੜੀ ਚੀਜ਼ ਇਹਦੇ ਵਿੱਚ ਲਿਖੋਗੇ ਉਹ ਉਹੀ ਤੁਹਾਡੀ ਮਨੋਕਾਮਨਾ ਪੂਰੀ ਹੋਏਗੀ। ਇਹ ਸ਼ੁੱਕਰਵਾਰ ਨੂੰ ਤਿਆਰ ਕਰਨਾ ਆ, ਉਸ ਤੋਂ ਬਾਅਦ ਕੋਈ ਵੀ ਦਿਨ ਸ਼ੁੱਕਰਵਾਰ ਹੋਵੇ, ਠੀਕ ਹੈ, ਉਦੋਂ ਵੀ ਤਿਆਰ ਕਰ ਸਕਦੇ ਆ। ਫਿਰ ਇਹਦੀ ਪੂਜਾ ਹੋਲੀ ਵਾਲੇ ਦਿਨ ਤੁਸੀਂ ਕਰ ਸਕਦੇ ਹੋ। ਬਸ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।